ਸਤਕਾਰਯੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਸਤੋਂ ਡੇਡੇ ਸਾਥੀ ਸਰਦਾਰ ਬਲਵਿੰਦਰ ਸਿੰਘ ਜੀ ਭੁੰਦਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਜਹਾਬਾਦ ਯੋਧੇ ਟੱਕ ਸਾਲੀ ਆਗੂ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਇੱਥੇ ਹਾਜ਼ਰ ਮੇਰੇ ਸਤਿਕਾਰਯੋਗ ਸੀਨੀਅਰ ਸਾਥੀ ਸਰਦਾਰ ਜੰਮੇਜਾ ਸਿੰਘ ਜੀ ਸੇਖੋਂ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਵੜੀਆ ਸਾਹਿਬ ਸ਼੍ਰੀ ਅੰਕੇ ਸ਼ਰਮਾ ਜੀ ਸਰਦਾਰ ਬੰਤਾਰ ਸਿੰਘ ਬਰਾੜ ਸਾਹਿਬ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ ਲੀਗਲ ਵਿੰਗ ਦੇ ਪ੍ਰਧਾਨ ਤੇ ਸਾਡੇ ਕਾਬਲ ਬਲਾਰੇ ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਹਿਬ ਜੋ ਤੇ ਪ੍ਰਧਾਨ ਸਰਜੀ ਝਿੰਜਰ ਜੀ ਰੋਜੀ ਬਰਕੰਦੀ ਜੀ ਰਾਕੇਂਦਰ ਸਿੰਘ ਧਰਮਕੋਟ ਜੀ ਜਿਲ੍ਹਿਆਂ ਦੇ ਜ਼ਥੇਦਾਰ ਸਹਿਬਾਨ ਸਾਰੇ ਇੱਥੇ ਹਾਜ਼ਰ ਹਲਕਾ ਇੰਚਾਰ ਤੇ ਬਾਕੀ ਲੀਡਰਸ਼ਿਪ ਤੇ ਦੂਰੋਂ ਦੂਰੋਂ ਚੱਲ ਕੇ ਆਏ ਸਾਰੇ ਸਤਿਕਾਰਯੋਗ ਵੀਰੋ ਭਰਾਵ ਬਜ਼ੁਰਗੋ ਭੈਣੋ ਨੌਜਵਾਨੋ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਹਾੜਾ ਬਹੁਤ ਹੀ ਇਤਿਹਾਸਿਕ ਦਿਹਾੜਾ ਔਰ ਹਰ ਸਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਦਿਨ ਦੇ ਉੱਤੇ 40 ਮੁਕਤਿਆਂ ਤੇ ਬਾਈ ਭਾਗੋ ਜੀ ਨੂੰ ਸਮਰਪਿਤ ਵਿਸ਼ਾਲ ਕਾਨਫਰੰਸ ਕੀਤੀ ਜਾਂਦੀ ਹੈ। ਉਹ ਬਹੁਤ ਔਖਾ ਸਮਾਂ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਆਨੰਦਪੁਰ ਦੇ ਕਿਲੇ ਦੇ ਵਿੱਚ ਘੇਰਾ ਪਾ ਲਿਆ ਗਿਆ ਸੀ ਉਹ ਸੌਖੇ ਸਮੇਂ ਤੇ ਕੁਝ ਸਿੰਘ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਰੱਖ ਸਕੇ ਗਲਤੀ ਕਰ ਬੈਠੇ ਬੇਦਾਬਾਨ ਦੇਖ ਕੇ ਕਿਲੇ ਤੋਂ ਬਾਹਰ ਆ ਗਏ ਜਦੋਂ ਪਿੰਡਾਂ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੇ ਮੈਂ ਭਾਗੋ ਜੀ ਨੇ ਜੋ ਸਿੱਖ ਧਰਮ ਦੇ ਸਾਡੇ ਅਸੂਲ ਸੂਰਾ ਸੋ ਪਹਿਚਾਣੀਆਂ ਜੋ ਨਰੇ ਦਿਨ ਕੇ ਹੈ ਤਾਂ ਪਰਜਾ-ਪਰਜਾ ਕੱਟ ਮਰੇ ਕਭ ਉਹਨਾਂ ਛੱਡੇ ਕਿ ਉਹਨਾਂ ਨੂੰ ਯਾਦ ਕਰਾਇਆ ਕਿ ਤੁਹਾਡਾ ਫਰਜ਼ ਉੱਥੇ ਲੜਨਾ ਪੈਂਦਾ ਸੀ। ਇਸ ਮੌਕੇ ਤੁਸੀਂ ਗੁਰੂ ਸਾਹਿਬ ਦਾ ਸਾਥ ਛੱਡ ਕੇ ਆਏ ਹੋ। ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਪਰ ਮੈਂ ਸਮਝਦਾ ਕਿ ਉਹ ਯੋਧੇ ਵੀ ਬੜੇ ਮਹਾਨ ਸਨ। ਗਲਤੀ ਹੋ ਜਾਂਦੀ ਹੈ। ਪਰ ਉਹਨਾਂ ਨੇ ਆਪਣੀ ਗਲਤੀ ਨੂੰ ਸਵੀਕਾਰ ਕੀਤਾ ਤੇ ਇਸ ਧਰਤੀ ਤੇ ਉੱਤੇ ਆ ਕੇ ਸ਼ਹਾਦਤਾਂ ਦੇ ਕੇ ਗੁਰੂ ਸਾਹਿਬ ਦੇ ਹੱਥੋਂ ਜਿਹੜਾ ਵਦਾਵਾ ਦਿੱਤਾ ਸੀ ਉਹ ਪੜਵਾ ਕੇ ਮੁਕਤੀ ਦਾ ਮਾਰਗ ਹਾਸਲ ਕੀਤਾ ਸੋ ਇਹ ਜਿਹੜਾ ਇਤਿਹਾਸ ਹੈ ਇਹ ਸਾਨੂੰ ਬਹੁਤ ਵੱਡੀ ਪ੍ਰੇਰਨਾ ਦਿੰਦਾ ਹੈ ਬਹੁਤ ਵੱਡੀ ਸਿੱਖਿਆ ਦਿੰਦਾ ਵੀਰੋ ਜਿਹੜੇ ਪਿਛਲੇ 3-4 ਮਹੀਨੇ ਆ ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜੇ ਵੱਖਰੀ ਤਰ੍ਹਾਂ ਦੇ ਸਨ ਜਿਹੜੇ ਲੋਕ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਅੰਦਰ ਵੱਡੇ-ਵੱਡੇ ਅਹੁਦੇ ਮਾਣੇ ਵਜ਼ੀਰੀਆਂ ਮਾਣੀਆਂ ਬੜੇ ਵੱਡੇ-ਵੱਡੇ ਰੁਤਬੇ ਹਾਸਲ ਕੀਤੇ ਉਹ ਉਹ ਸਾਜ਼ਿਸ਼ ਦਾ ਹਿੱਸਾ ਬਣ ਗਏ ਜਿਸ ਸਾਜ਼ਿਸ਼ ਤੇ ਸਿੱਖਾਂ ਨੂੰ ਲੀਡਰਲੈਸ ਕਰਨ ਵਾਸਤੇ ਬੜੀ ਦੇਰ ਤੋਂ ਕੇਂਦਰ ਦੀਆਂ ਏਜੰਸੀਆਂ ਤੇ ਕੇਂਦਰ ਦੀਆਂ ਸਰਕਾਰਾਂ ਲੱਗੀਆਂ ਹੋਈਆਂ ਸਨ ਇੱਥੋਂ ਤੱਕ ਚਲੇ ਗਏ ਕਿ ਉਹਨਾਂ ਨੇ ਸੋਚਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ ਹੋਣਾ ਚਾਹੀਦਾ ਆਪਣੇ ਹੱਥੀ ਲਿਖ ਕੇ ਦੇਤਾ ਕਿ ਅਸੀਂ ਵੀ ਇਹਨਾਂ ਗੁਨਾਹਾਂ ਦੇ ਵਿੱਚ ਸ਼ਾਮਲ ਆ ਅਸੀਂ ਲਿਖਤੀ ਤੌਰ ਤੇ ਸਵੀਕਾਰ ਕਰਦੇ ਹਾਂ ਪਰ ਸਾਰਾ ਦੋਸ਼ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਲੀਡਰਸ਼ਿਪ ਦੇ ਉੱਤੇ ਮੜਨ ਦੀ ਕੋਸ਼ਿਸ਼ ਕੀਤੀ ਜਦੋਂ ਸਾਡੇ ਕੋਲ ਸਪਸ਼ਟੀਕਰਨ ਮੰਗਿਆ ਗਿਆ ਉਦੋਂ ਸਾਰੀ ਲੀਡਰਸ਼ਿਪ ਨੇ ਬੈਠ ਕੇ ਵਿਚਾਰ ਕੀਤੀ ਇੱਕ ਵਿਚਾਰ ਇਹ ਸੀ ਕਿ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਜਾਵੇ ਪਰ ਦੂਜਾ ਵਿਚਾਰ ਇਹ ਸੀ ਕਿ ਹੁਣ ਕੋਈ ਕੇਸ ਕਿਸੇ دنیਵੀ ਅਦਾਲਤ ਦੇ ਵਿੱਚ ਨਹੀਂ ਆਸੀਂ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਦਰ ਤੇ ਜਾਣਾ ਉੱਥੇ ਸਸੇ ਕੋਈ ਤਰਕ ਦਿਆਂਗੇ ਜਾਂ ਕੋਈ ਦਲੀਲ ਦਿਆਂਗੇ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਇਹ ਸਾਡੇ ਵਾਸਤੇ ਵਾਜਿਬ ਨਹੀਂ ਹੋਏਗਾ ਇਸ ਕਰਕੇ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਿ ਫਿਰ ਇੱਕੋ ਹੀ ਰਸਤਾ ਹੈ ਕਿ 15 ਸਾਲ ਤੋਂ ਪੰਜਾਬ ਦੇ ਵਿੱਚ ਇੱਕ ਨਾ ਪੱਕੀ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਉਹ ਜੇ ਮੈਂ ਆਪਣੀ ਝੋਲੀ ਪਾਲਵਾ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜਾਏ ਤੇ ਕੌਮ ਦਾ ਭਲਾ ਹੋ ਜਾਵੇ ਇਹਨਾਂ ਨੇ ਉਸ ਵੇਲੇ ਬਿਨਾ ਕਿਸੇ ਤਰਕ ਦੇ ਬਿਨਾ ਕਿਸੇ ਦਲੀਲ ਦੇ ਸਾਰਾ ਕੁਝ ਨਿਗਤੀ ਰੂਪ ਦੇ ਵਿੱਚ ਆਪਣੀ ਝੋਲੀ ਦੇ ਵਿੱਚ ਪਾਇਆ ਉਹ ਸਪਸ਼ਟੀਕਰਨ ਤੁਸੀਂ ਸਾਰਿਆਂ ਨੇ ਟੈਲੀਵਿਜ਼ਨਾਂ ਤੇ ਦੇਖਿਆ। ਇਕੱਲਾ ਉਹ ਹੀ ਝੋੜੀ 'ਚ ਨਹੀਂ ਪਾਇਆ। ਇਹ ਮੈਂ ਸਮਝਦਾ ਇਹਨਾਂ ਦੀ ਵਧਾਈ ਹੈ। ਤੇ ਇਹਨਾਂ ਨੇ ਇਹ ਵੀ ਲਿਖ ਦਿੱਤਾ ਕਿ ਜੇ ਇਸ ਤੋਂ ਇਲਾਵਾ ਵੀ ਪਾਰਟੀ ਦੇ ਕੋਲੋਂ, ਸਰਕਾਰ ਦੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੈ, ਤੇ ਬਾ ਉਹ ਵੀ ਆਪਣੀ ਝੋੜੀ ਚ ਕੌਣਾ ਜੋ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਜਾਏਗੀ ਉਹ ਸਜ਼ਾ ਬਿੰਦੂ ਪ੍ਰਵਾਨ ਹੋਏਗੀ ਇਹਨਾਂ ਨੂੰ ਤਨਖਾਹੀਆਂ ਦੇ ਕਰ ਦਿੱਤਾ ਗਿਆ ਸਿਰ ਨਵਾ ਕੇ ਪ੍ਰਵਾਨ ਕੀਤਾ ਅਗਲੇ ਦਿਨ ਹੀ ਹਾਜ਼ਰ ਹੋ ਗਏ ਤਿੰਨ ਮਹੀਨੇ ਬਾਅਦ ਸਿੰਘ ਸਾਹਿਬਾਨ ਦੀ ਮੀਟਿੰਗ ਰੱਖੀ ਗਈ ਉੱਥੇ ਸਵਾਲ ਜਵਾਬ ਹੋਏ ਤੁਸੀਂ ਸਾਰਿਆਂ ਨੇ ਦੇਖਿਆ ਕਈ ਸੱਜਣ ਕਹਿੰਦੇ ਕਿ ਉੱਥੇ ਤੁਸੀਂ ਹਾਂ ਕਿਉਂ ਕੀਤੀ ਤੇ ਮੈਂ ਉਹਨਾਂ ਵੀਰਾਂ ਨੂੰ ਕਿਹਾ ਕਿ ਜਦੋਂ ਲਿਖ ਕੇ ਸਾਰਾ ਕੁਝ ਆਪਣੀ ਝੋਲੀ ਪਾਇਆ ਤਾਂ ਆਪਾਂ ਕੀ ਚਾਹੁੰਦੇ ਸੀ ਕਿ ਗੁਰੂ ਦੇ ਦਰ ਤੇ ਖੜ ਕੇ ਫਿਰ ਦੁਬਾਰਾ ਉੱਥੇ ਬਹਿਸ-ਬਾਜ਼ੀ ਸ਼ੁਰੂ ਕਰਦੇ? ਉਹ ਗੁਰੂ ਦਾ ਦਰ ਸੀ। ਸਾਨੂੰ ਅਤੇ ਕਿਸੇ ਚੀਜ਼ ਦਾ ਡਰ ਨਹੀਂ ਸੀ ਇਸ ਕਰਕੇ ਜੋ ਫਰਜ ਬਣਦਾ ਸੀ ਉਹ ਫਰਜ ਅਦਾ ਕੀਤਾ ਤੇ ਫੇਰ ਸਾਰਾ ਕੁਝ ਇੱਕ ਇੱਕ ਕਰਕੇ ਆਪਣੀ ਝੋਲੀ ਦੇ ਵਿੱਚ ਪਾਇਆ ਜੋ ਹੁਕਮ ਲਗਿਆ ਸਾਰੇ ਹੁਕਮ ਨੂੰ ਜਿੰਨੀ ਧਾਰਮਿਕ ਸਜ਼ਾ ਲੱਗੀ ਮੈਂ ਉਹਨਾਂ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਜਿਹੜੇ ਅੱਜ ਸਵਾਲ ਖੜੇ ਕਰਦੇ ਆ ਕੈ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ ਕਿ ਅਸੀਂ ਸ਼੍ਰੀ ਕਾਸ਼ਟਕ ਸਾਹਿਬ ਨੂੰ ਸਮਰਪਿਤ ਆ ਤੇ ਕੋਈ ਇੱਕ ਵੀ ਵੀਰ ਕਹਿ ਦੇਵੇ ਕਿ ਕਿਸੇ ਇੱਕ ਵੀ ਕਿਸੇ ਨੇ ਆਨਾਕਾਨੀ ਕਿਸੇ ਗੱਲ ਦੇ ਉੱਤੇ ਕੀਤੀ ਹੋਵੇ ਇੱਕ ਸ਼ਬਦ ਵੀ ਜੋ ਆਦੇਸ਼ ਸ਼੍ਰੀ ਕਾਸ਼ਟਕ ਸਾਹਿਬ ਤੋਂ ਹੋਇਆ ਕਿਤੇ ਇੱਕ ਵੀ ਲਫਜ਼ ਉਹਦੇ ਖਿਲਾਫ ਕਿਸੇ ਲੀਡਰ ਦੇ ਕਿਹਾ ਜੋ ਧਾਰਮਿਕ ਸਜ਼ਾ ਲੱਗੀ ਪੂਰੀ ਕੀਤੀ ਜੋ ਇਸ਼ਤਿਹਾਰਾਂ ਦੀ ਕਰੋੜ ਰੁਪਏ ਦੇ ਆਸ-ਪਾਸ ਜਮ੍ਹਾਂ ਕਰਾਉਣ ਦਾ ਹੁਕਮ ਹੋਇਆ ਸਾਰਿਆਂ ਨੇ ਜਮ੍ਹਾਂ ਕਰਾਇਆ ਉੱਥੇ ਕੜਾ ਪ੍ਰਸ਼ਾਨਦੀ ਦੇਖ ਕਰਾਈ ਤੇ ਅਰਦਾਸ ਕਰਕੇ ਫੇਰ ਮਾਲਕ ਦਾ ਸ਼ੁਕਰਾਨਾ ਕੀਤਾ ਕਿ ਤੁਸੀਂ ਜੋ ਵੀ ਸਾਡੀਆਂ ਭੁੱਲਾਂ ਹੋਈਆਂ ਸੀ ਤੁਸੀਂ ਬਖਸ਼ੀਆਂ ਅਸੀਂ ਤੁਹਾਡਾ ਧੰਨਵਾਦ ਕਰਦੇ ਵਿੱਚ ਘੋੜੀਆਂ ਵੀ ਚਲੀਆਂ ਉੱਥੇ ਵੀ ਗੁਰੂ ਦੇ ਸੇਵਾਦਾਰ ਨੇ ਸੇਵਾਦਾਰ ਬਣ ਕੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਉੱਥੇ ਇੱਜ਼ਤ ਰੱਖੀ ਜਾਨ ਬਖਸ਼ੀ ਪਾ ਇਹਦਾ ਵੱਡਾ ਭਰੋਸਾ ਸੀ ਕਿ ਉੱਥੇ ਵੀ ਸੇਵਾ ਦੇ ਵਿੱਚ ਮਾਲਕ ਨੇ ਵਿਗੜ ਨਹੀਂ ਪਾਣ ਦਿੱਤਾ ਇਹਦੇ ਵਾਸਤੇ ਮੈਂ ਅੱਜ ਵੀ ਅਕਾਲ ਪੁਰਖ ਦਾ ਧੰਨਵਾਦ ਕਰਦਾ ਕੋਈ ਸੋਚ ਨਹੀਂ ਸੀ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ ਸੀ ਦੇਖ ਕੇ ਫਿਰ ਵੀ ਮਾਲਕ ਨੇ ਸਾਰਾ ਕੁਝ ਆਪ ਰੱਖਿਆ ਕੀਤਾ ਕਿਉਂਕਿ ਸਾਡਾ ਅਟੁੱਟ ਵਿਸ਼ਵਾਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੀ ਇਹ ਵੀਰੋ ਸਾਡੀ ਪਰੰਪਰਾਵਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਕੇਸ ਸੈਟਲ ਹੋ ਜਾਂਦਾ ਅੱਜ ਤੱਕ ਕਦੀ ਕਿਸੇ ਗੁਰਸਿੱਖ ਨੇ ਉਹਦੇ ਤੇ ਦੁਬਾਰਾ ਆਵਾਜ਼ ਨਹੀਂ ਉਠਾਈ ਪਰ ਮੈਂ ਹੁਣ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਉਹ ਬੜੀ ਸ਼ਰਮਨਾਕ ਹੈ ਕਿ ਜਿਹੜੇ ਉਸ ਵੇਲੇ ਸਾਨੂੰ ਕਹਿੰਦੇ ਸੀ ਕਿ ਇਹਨਾਂ ਨੂੰ ਤਖਤ ਤੇ ਜਾ ਕੇ ਸਾਰੀ ਗੱਲ ਸਵੀਕਾਰ ਕਰਨੀ ਚਾਹੀਦੀ ਹੈ ਅਸੀਂ ਤੇ ਝੋੜੀ ਚ ਪਾ ਲਿਆ ਤੇ ਹੁਣ ਜਿਹੜੀ ਸਾਜ਼ਿਸ਼ ਸ਼ੁਰੂ ਹੋਈ ਹੈ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗਿਆ ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ ਸੁਖਜਿੰਦਰ ਸਿੰਘ ਰੰਧਾਵਾ ਕੱਲ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਆ ਪ੍ਰਸਾਦੇ ਵੀਰ ਬੈਠੇ ਆ ਉਹਦੀ ਫੇਸਬੁੱਕ ਹੁਣੇ ਹੀ ਚੈੱਕ ਕਰ ਲਓ ਉਹਦੇ ਉੱਤੇ ਉਹ ਚਿੱਠੀ ਉਹਦੀ ਮੌਜੂਦ ਹੈ ਕੀ ਲਿਖ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਜੀ ਤੁਸੀਂ ਆਸਟ੍ਰੇਲੀਆ ਗਏ ਸੀ ਮੈਨੂੰ ਬੜੀ ਚਿੰਤਾ ਲੱਗੀ ਸੀ ਕਿ ਟਾਈਮ ਨਿਕਲ ਚਲਿਆ ਦੋ ਹਫਤੇ ਹੋ ਗਏ ਸਰਦਾਰ ਸੰਵੀਰ ਸਿੰਘ ਬਾਦਮ ਨੇ ਸਾਰਾ ਕੁਝ ਮੰਨ ਲਿਆ ਫਟਾਫਟ ਬਾਈਬਲ ਕਲਾ ਦਾ ਤੇ ਕੋਟਕਪੂਰੇ ਦਾ ਕੇਸ ਉਹਦੇ ਤੇ ਦਰਜ ਕਰੋ ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਬਾਣੀ-ਬੋਟੀ ਸੰਗ ਸ਼ਰਮ ਕੋਈ ਬਾਣੀ-ਬੋਟੀ ਬਰਿਆਦਾ ਦਾ ਗਿਆਨ ਹੈ ਤੁਹਾਨੂੰ ਐਸੇ ਕਰਕੇ ਅਸੀਂ ਕਹਿੰਦੇ ਸੀ বারবার সিকসবান ਨੂੰ ਜਾ ਕੇ ਬੇਨਤੀ ਕਰਦੇ ਸੀ ਕਿ ਇਹਨਾਂ ਲੋਕਾਂ ਨੇ ਫੇਰ ਜਾ ਕੇ ਜੋ ਅਸੀਂ ਅਕਾਲ ਤਖਤ ਸਾਹਿਬ ਤੇ ਕਵਾਂਗੇ ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਠਣ ਦੀ ਕੋਸ਼ਿਸ਼ ਕਰਨੀ ਮਹਰਨਦਾਵਾ ਸਾਹਿਬ ਤੁਹਾਨੂੰ ਯਾਦ ਕਰਾਉਣ ਲੱਗਿਆ ਆ ਵੀ ਇੱਕ ਹੁਕਮਨਾਮਾ ਆਦੇਸ਼ ਆ ਸ੍ਰੀ ਅਕਾਲ ਤਖਤ ਸਾਹਿਬ ਦਾ 212004 ਨੂੰ ਪਾਸ ਕੀਤਾ ਹੋਇਆ ਇਹ ਮੈਂ ਹੁਣ ਸੰਗਤ ਦੇ ਵਿੱਚ ਪੜ੍ਹਨ ਲੱਗਿਆ ਤੇ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਜੋ ਗੋਜ ਰੰਧਾਵੇ ਨੇ ਕੀਤਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਹ ਰਗਿਆ ਹੈ ਕਿ ਨਹੀਂ ਹੈ ਇਹ ਤੁਸੀਂ ਦੱਸਣਾ ਮੈਂ ਬਾਅਦ ਵਿੱਚ ਕਹਰਾ ਲਾਵਾਂਗਾ ਫਿਰ ਹੱਥ ਖੜੇ ਕਰਕੇ ਦੱਸੋ ਕਿ ਕੀ ਇਹਨਾਂ ਲੋਕਾਂ ਨੂੰ ਹੁਣ ਸ੍ਰੀ ਕਾਸ਼ਟਕ ਸਾਹਿਬ ਤੇ ਸੱਦਿਆ ਨਹੀਂ ਜਾਣਾ ਚਾਹੀਦਾ ਇਹ ਵੀ ਸੰਗਤ ਰੂਪ ਦੇ ਵਿੱਚ ਆਪਾਂ ਨੇ ਮੰਨਤ ਨਹੀਂ ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਕਾਸ਼ਟਕ ਸਾਹਿਬ ਦੇ ਉੱਤੇ ਫੌਜਾਂ ਚੜੀਆਂ ਸੀ ਤੇ ਇਹਨਾਂ ਦੇ ਪਿਤਾ ਉਹਨਾਂ ਨੇ ਸਵਾਗਤ ਕੀਤਾ ਸੀ ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ ਇਹਨਾਂ ਲੋਕਾਂ ਨੇ ਲੱड्डੂ ਵੰਡੇ ਸੀ ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਇਹ ਸਾਜ਼ਿਸ਼ਾਂ ਚੱਲਣਗੀਆਂ ਔਰ ਆਰ ਨਾਵੇ ਦੀ ਚਿੱਠੀ ਅੱਜ ਸਾਰੇ ਤੁਸੀਂ ਫੇਸਬੁੱਕ ਤੋਂ ਪੜ੍ਹਦੇ ਹੋ ਇਹ ਸਾਜ਼ਿਸ਼ਾਂ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਮर्यादा ਦੇ ਉਲਟ ਹੋ ਕੇ ਇਹ ਚੀਜ਼ਾਂ ਹੁਣ ਫੇਰ ਚੱਲਣ ਲੱਗ ਪਈਆਂ ਇਹ ਹੁਕੂਨਾ ਮੈਂ ਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦੁਆਰਾ ਸਾਹਿਬਾਂ ਦੇ ਪ੍ਰਬੰਧਾਂ ਅਤੇ ਦੂਸਰੇ ਧਾਰਮਿਕ ਤੇ ਸਿੱਖ ਸਮਾਜਿਕ ਭਾਵਣਿਆਂ ਵਿੱਚ મતભેਦਾਂ ਸਬੰਧੀ ਚੱਲ ਰਹੇ ਅਦਾਲਤੀ ਅਕਾਦਮੀਆਂ ਵਿੱਚ ਸੰਬੰਧਿਤ ਧਿਰਾਂ ਵੱਲੋਂ ਸਮੇਂ-ਸਮੇਂ ਸ਼੍ਰੀ ਅਕਾਲ ਪੁਰਖ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਗਾਜ਼ਤਾ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਇਹ ਹਕੂਮਤ ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ੍ਰੀ ਕਾਰਤਿਕ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ ਨਿਰਦੇਸ਼ਾਂ ਆਦ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ ਸਮੂਹ ਸਿਕ ਸੰਗਤਾਂ ਇਸ ਤੇ ਸਖਤੀ ਦੇ ਨਾਲ ਅਮਲ ਕਰਨ ਇਹ 214 ਦਾ ਗਿਆਨੀ ਜਗਿੰਦਰ ਸਿੰਘ ਜੀ ਵਿਦਵਾਨਤੀ ਜਦੋਂ ਜਥੇਦਾਰ ਸਾਹਿਬ ਸਨ ਇਹ ਉਹਨਾਂ ਦਾ ਲਿਖਤੀ ਆਦੇਸ਼ ਹੈ ਸ਼੍ਰੀ ਕਾਲਤਖ ਸਾਹਿਬ ਤੋਂ ਤੇ ਹੁਣ ਹੱਥ ਖੜੇ ਕਰਕੇ ਦੱਸੋ ਕਿ ਜਿਹੜੀ ਕੱਲ ਚਿੱਠੀ ਜਿਹੜੀ ਰੰਧਾਵੇਂ ਨੇ ਲਿਖੀ ਐ ਇਹ ਜਿਹੜਾ ਸ਼੍ਰੀ ਕਾਲਤਖ ਸਾਹਿਬ ਦੀ ਪ੍ਰਕਿਰਿਆ ਉਹਦਾ ਬੇਸਬੂਜ ਹੈ ਕਿ ਨਹੀਂ ਮੈਂ ਜ਼ਿਕਰਾ ਲਾਉ ਲੱਗਿਆ ਜਿਹੜੇ ਹੱਕ ਦੇ ਵਿੱਚ ਉਹ ਦੋਨੇ ਹੱਥ ਕਰੋਂ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੁਣ ਕਿ ਨਹੀਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਜਿਸ਼ ਇੱਕ ਪਾਸੇ ਨਹੀਂ ਚੱਲਦੀ ਜਿਸਤੇ ਅਸੀਂ ਐਲਾਨ ਕੀਤਾ ਰੱਖੇ ਮਾਗੀ ਦੇ ਮੌਕੇ ਤੇ ਸਾਡੀ ਕਾਨਫਰੰਸ ਹੋਏਗੀ ਤੇ ਇੱਕ ਆਈਏਐਸ ਅਫਸਰ ਨੇ ਉਸ ਦਿਨ ਟਵੀਟ ਕੀਤਾ ਬڑا ਸੀਨੀਅਰ ਚੀਫ ਫੈਕਟਰੀ ਲੈਵਲ ਦੇ ਪਦਰ ਦਾ ਅਫਸਰ ਰਿਟਾਇਰ ਹੋਇਆ ਮੈਂ ਨਾ ਤਾਂ ਨਹੀਂ ਲੈਂਦਾ ਪਰ ਉਸੇ ਦਿਨ ਉਹਨੇ ਟਵੀਟ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਿਆ ਉਹਨੂੰ ਟੈਗ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਨੂੰ ਵੀ ਭੇਜਿਆ ਕਾਨਫਰੰਸਾਂ ਦਾ ਅੱਜ ਇੱਥੇ ਕਈ ਹੋ ਰਹੀਆਂ ਪਰ ਉਹਨਾਂ ਨੇ ਸ਼ਿਕਾਇਤ ਕਮਿਸ਼ਨ ਕਿ ਜਿਹੜੀ ਇਹ ਕਾਨਫਰੰਸ ਆ ਇਹਦੇ ਤੇ ਖਰਚਾ ਸ਼੍ਰੋਮਣੀ ਕਮੇਟੀ ਤਾਂ ਨਹੀਂ ਕਿਤੇ ਕਰ ਰਹੀ ਆ ਆ ਮੈਂ ਧੰਨਵਾਦ ਕਰਦਾ ਸਾਰੇ ਜਿਹੜੇ ਦਾ ਪ੍ਰਧਾਨ ਸਾਹਿਬ ਪ੍ਰੀਤਿੰਦਰ ਸਿੰਘ ਵੀ ਬਿੱਟੂ ਜੀ ਵੀ ਇਸ਼ਾਰੀ ਪ੍ਰਧਾਨ ਸਾਰੀ ਜਥੇਬੰਦੀ ਬੈਠੀ ਆ ਕਿ ਸਾਰਾ ਇਹ ਸਥਾਨਿਕ ਜਥੇਬੰਦੀਆਂ ਨੇ ਆਪ ਮੈਨੇਜ ਕੀਤਾ ਆਰੇ ਜੀ ਕਿਉਂ ਜਾਣੇ ਸ਼ੁਰੂ ਹੋਏ ਇਹ ਇਕੱਲੇ ਸ਼ਰਮਣੀ ਇਕੱਲੇ ਦਲ ਦੇ ਖਿਲਾਫ ਕਿਉਂ ਜਾਣੇ ਸ਼ੁਰੂ ਹੋਏ ਕੋਈ ਭਾਜਪਾ ਦੇ ਖਿਲਾਫ ਨਹੀਂ ਕਰਦਾ ਕੋਈ ਕਾਂਗਰਸ ਦੇ ਖਿਲਾਫ ਨਹੀਂ ਕਰਦਾ ਕੋਈ ਦੂਜੇ ਵੀ ਹੈਗੇ ਸਾਡੇ ਭਾਈ ਕੋਈ ਉਹਨਾਂ ਦੇ ਖਿਲਾਫ ਨਹੀਂ ਕਰਦਾ ਕਿਉਂਕਿ ਖਤਮ ਕਰਨਾ ਤੇ ਉਹ ਸਿਰਫ ਸ਼ਰੋਮਣੀ ਅਕਾਲੀ ਦਲ ਨੂੰ ਪਰਣਾ ਇਸ ਕਰਕੇ ਸਾਰਾ ਦਿਨ ਲੱਭਦੇ ਰਹਿੰਦੇ ਆ ਭਈ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਲੱਭੇ ਤੇ ਸ਼ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਕਰਾ ਦਈਏ ਸਾਰਾ ਖਤਰਾ ਇਹਨਾਂ ਲੋਕਾਂ ਨੂੰ ਸ਼ਰੋਮਣੀ ਅਕਾਲੀ ਦਲ ਤੋਂ ਮਿਲਿਆ ਇਸੇ ਕਰਕੇ ਭਰਾਓ ਅਸੀਂ ਤੇ ਪਹਿਲੇ ਜੇ ਜੀ ਮਨ ਬਣਾ ਲਿਆ ਸੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਅਕਾਲੀ ਦਲ ਇੱਕ ਬਿਨੇ ਮੀਟਰ ਵੀ ਇੱਧਰ ਉੱਧਰ ਹੋ ਜੇ ਪਰ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਅਸੀਂ ਅਰਜ਼ੋਈ ਕਰਦੇ ਸੀ ਉਹ ਸਿਰਫ ਐਸੇ ਕਰਕੇ ਕਰਦੇ ਸੀ ਕਿ ਸਾਨੂੰ ਪਤਾ ਕਿ ਜਿਸ ਦਿਨ ਇਸ ਰੂਪ ਦੇ ਵਿੱਚ ਅਸੀਂ ਇਸ ਗੱਲ ਨੂੰ ਸਵੀਕਾਰ ਕੀਤਾ ਤੇ ਆ ਜਿਹੜੇ ਸਾਡੇ ਖਿਲਾਫ ਲਿਖ ਕੇ ਦੇਣਨ ਇਹਨਾਂ ਦਾ ਇੱਕ ਬੰਦਾ ਤਾਂ ਭਾਜੀਪੀ ਦੇ ਦਫਤਰ ਦਿੱਲੀ ਬੈਠੇ ਰਹਿੰਦਾ ਕਈ ਅਕਾਲੀ ਗੱਲ ਨੂੰ ਗਲਤੀ ਕਰਨ ਦਿਓ ਅਸੀਂ ਉਦੋਂ ਹੀ ਚਿੱਠੀ ਭੇਜਾਂਗੇ ਤੇ ਇਹਨਾਂ ਦੀ ਤੂੰ ਮਾਨਤਾ ਉੱਥੇ ਇਲੈਕਸ਼ਨ ਕਮਿਸ਼ਨ ਦੇ ਕੋਲੇ ਫੋਨ ਕਰਾ ਕੇ ਰੱਦ ਕਰ ਦੇ ਅੱਗੇ ਸ਼ੇਰ ਸਿੰਘਾਂ ਦੀ ਕਰਾਤੀ ਸਿੰਬਲ ਉਹਨਾਂ ਦਾ ਸਿੰਬਲ ਫ੍ਰੀਜ ਹੋ ਗਿਆ ਅੱਗੇ ਸ਼ਰਦਪੁਰ ਦਾ ਕਰਾਤਾ ਉਹਦਾ ਸਿੰਬਲ ਫ੍ਰੀਜ ਹੋ ਗਿਆ ਤੇ ਇੱਥੇ ਹੁਣ ਸਾਰੀ ਜਿਹੜੀ ਜੋਰ ਲੱਗਿਆ ਹੋਇਆ ਕਿ ਸ਼ਰੋਮਣੀ ਅਕਾਲੀ ਦਲ ਨੂੰ ਕਿਵੇਂ ਮਾਨਤਾ ਰੱਦ ਕਰਾਉਣੀ ਇਸ ਕਰਕੇ ਭਰਾਓ ਅਮੈਦਾ ਅੱਜ ਫੇਰ ਸਾਰੀ ਲੀਡਰਸ਼ਿਪ ਦੀ ਹਾਜ਼ਰੀ ਚ ਕਹਿੰਦਾ ਕਿ ਅਸੀਂ ਸਿਰਫ ਬੇਨਤੀ ਕਰਕੇ ਜੋ ਰੀਗਲ ਪੋਜੀਸ਼ਨ ਸੀ ਕਿਉਂਕਿ ਸਾਡੇ ਤੇ ਬੜੇ ਬਿਆਨ ਦੇਣਗੇ ਸੱਤ ਮੈਂਬਰੀ ਕਮੇਟੀ ਦੀ ਸੱਤ ਮੈਂਬਰੀ ਕਮੇਟੀ ਸਾਡੇ ਸਿਰ ਮੱਥੇ ਲੇਕਿਨ ਤੁਸੀਂ ਇਹ ਕਿਉਂ ਨਹੀਂ ਜਾ ਕੇ ਕਹਿੰਦੇ ਕਿ ਸਾਡੀ ਵੀ ਪਾਰਟੀ ਦੀ ਸੱਤ ਮੈਂਬਰੀ ਕਮੇਟੀ ਬਣਾਓ ਕੋਈ ਗਿਆ ਆ ਕਿ ਨੇ ਇੱਥੇ ਕਾਨਫਰੰਸਾਂ ਕਰ ਰਹੇ ਐ ਕਿਸੇ ਇੱਕ ਨੇ ਵੀ ਸ਼ਰਧਾ ਪ੍ਰਗਟ ਕੀਤੀ ਕਿ ਸਾਡੀ ਪਾਰਟੀ ਤੇ ਵੀ ਸੱਤ ਮੈਂਬਰੀ ਬਣਾ ਦਿਓ ਕੀ ਗੱਲ ਤੁਸੀਂ ਅਕਾਲ ਤਖਤ ਸਾਹਿਬ ਤੋਂ ਦੂਰ ਲੈਣਾ ਚਾਹੁੰਦੇ ਆ ਆ ਜਿਹੜੇ ਰੰਧਾਵਾ ਸਾਹਿਬ ਮੁੱਖ ਮੰਤਰੀ ਨੂੰ ਚਿੱਠੀਆਂ ਲਿਖਦੇ ਆ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਹ ਚਿੱਠੀ ਕਿਉਂ ਨਹੀਂ ਲਿਖੀ ਤੁਸੀਂ ਆ ਰਾਜੇ ਬਣੰਗੇ ਨੂੰ ਸਾਈਨ ਕਰਕੇ ਭੇਜਣੇ ਚਾਹੀਦੇ ਸੀ ਕਿ ਸਾਦੀ ਵੀ ਬਣਾਓ ਜਿੰਨੀਆਂ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਯੂਨਿਟਾਂ ਸਾਰੀਆਂ ਜਾ ਉਹ ਲਿਖ ਕੇ ਦਿਓ ਲੇਕਣ ਨਹੀਂ ਦੇਣਗੇ ਕਿਉਂਕਿ ਇਹਨਾਂ ਨੂੰ ਪਤਾ ਕਿ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਇਸ ਕਰਕੇ ਭਰਾਵੋ ਮਨ ਦੇ ਵਿੱਚ ਕੋਈ ਗੱਲ ਨਾ ਰੱਖਿਓ ਹੁਣ ਵੀ ਅਸੀਂ ਸਿੰਘ ਸਾਹਿਬ ਨੂੰ ਇਹੀ ਕਿਹਾ ਕਿ ਕੋਈ ਕਿਸੇ ਤਰ੍ਹਾਂ ਦੀ ਅਸੀਂ ਆਕਾਸ਼ ਤੱਕ ਦੇ ਹਕੂਮਤਦਾਰ ਨਹੀਂ ਜਾਣਾ ਲੇਕਿਨ ਇਹ ਜਿਹੜੀਆਂ ਵੱਡੀਆਂ ਸਾਜ਼ਸ਼ਾ ਸਾਡੇ ਖਿਲਾਫ ਚੱਲ ਰਹੀਆਂ ਇਹ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਇਸ ਦਾਰਸ਼ਕ ਵੀਰ ਸਿੰਘ ਬਾਦਲ ਤੇ ਗੋੜੀ ਚਲਾਉਣ ਵਾਸਤੇ ਲਿਖ ਸਕਦੇ ਆ ਤੇ ਇਹ ਇਲੈਕਸ਼ਨ ਕਮਿਸ਼ਨ ਤੋਂ ਸਾਡੇ ਖਿਲਾਫ ਲਿਖਣ ਨੂੰ ਇਹਨਾਂ ਨੇ ਬਾਜ਼ ਨਹੀਂ ਆਉਣਾ ਇਸ ਕਰਕੇ ਭਰਾਓ ਹੁਣ ਤਗੜੇ ਹੋ ਜਾਓ ਪਾਰਟੀ ਦੀ ਭਰਤੀ ਮਹਿਮ ਸ਼ੁਰੂ ਕਰੋ ਅੱਜ ਦਾ ਜਿਹੜਾ ਤੁਹਾਡਾ ਇਕੱਠ ਆ ਮੈਂ ਸਮਝਾਂ ਕਿ ਸਾਰਿਆਂ ਸਾਡੇ ਜਿੰਨੇ ਪੰਜਾਬ ਦੇ ਵਿੱਚ ਸਾਡੀਆਂ ਵਿਰੋਧੀ ਧਿਰਾਂ ਨੇ ਇਹ ਅੱਜ ਦਾ ਇਕੱਠ ਉਹਨਾਂ ਦੀਆਂ ਅੱਖਾਂ ਖੋਲ ਕੇ ਰੱਖ ਦੇਗਾ ਕਿ ਭਾਵੇਂ ਜਿੰਨਾ ਮਰਜੀ ਜ਼ੋਰ ਲਾ ਲਓ ਗੁਰੂ ਦੀ ਬਖਸ਼ੇ ਜਿੰਨੀ ਦੇਰ ਸਾਡੇ ਸਿਰ ਤੇ ਹੈ ਕੋਈ ਵੀ ਸ਼ਰਮਣੀ ਅਕਾਲੀ ਦੰਦ ਨੂੰ ਖਤਮ ਨਹੀਂ ਕਰ ਸਕਦਾ ਪਰ ਆਪਸ ਢੇਰੀ ਨਾ ਟੋਹਿਆ ਕਰੋ ਇਹਨਾਂ ਦੀਆਂ ਸਾਦਸ਼ਾ ਨੂੰ ਸਮਝਿਆ ਕਰੋ ਇੱਕ ਇੱਕ ਗੱਲ ਤੇ ਸਥਿਤ ਹੋ ਕੇ ਤੇ ਫਿਰ ਆਪਾਂ ਅੱਗੇ ਵਧਣਾ ਤੇ ਫਿਰ 2027 ਦੇ ਵਿੱਚ ਆਪਣਾ ਰਾਜਪਾਤ ਬਣਾਉਣਾ ਸਮਾਂ ਜ਼ਿਆਦਾ ਹੋ ਗਿਆ ਬਹੁਤ-ਬਹੁਤ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਕਾਰਯੋ ਸ਼ਰਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ